ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਔਰ ਅੱਜ ਦੇ ਆਪਣੇ ਟੌਪਿਕ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਥੋੜਾ ਜਿਹਾ ਆਪਣੇ ਬਾਰੇ ਦੱਸ ਦੇਣਾ। ਜਸਵੀਰ ਮੇਰਾ ਨਾਮ ਆ ਔਰ ਮੈਂ ਪਿਛਲੇ ਕੁਝ ਸਾਲਾਂ ਤੋਂ ਬਿਜ਼ਨਸ ਲਾਈਨ ਦੇ ਵਿੱਚ ਆ। ਔਰ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਕਰਦੇ ਹੋ ਤਾਂ ਬਦਲੇ ਦੇ ਵਿੱਚ ਤੁਹਾਨੂੰ ਇਸ ਚੈਨਲ ਦੇ ਉੱਪਰ ਨਵੀਆਂ-ਨਵੀਆਂ ਵੀਡੀਓਜ਼ ਮਿਲਣਗੀਆਂ ਸਟੂਡੈਂਟਸ ਲਾਈਫ ਬਾਰੇ, ਬਿਜ਼ਨਸ ਲਾਈਨ ਬਾਰੇ, ਜ਼ਿੰਦਗੀ ਦੀਆਂ ਰਿਐਲਿਟੀਜ਼ ਬਾਰੇ। ਸੋ ਸਪੋਰਟ ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਅੱਜ ਦਾ ਜਿਹੜਾ ਟੌਪਿਕ ਆ, ਮੈਂ social media ਦੇ ਬਾਰੇ ਗੱਲ ਕਰੂੰਗਾ। ਅੱਜ ਦੇ ਟਾਈਮ ਦੇ ਵਿੱਚ social media ਦੇ ਉੱਪਰ social media ਦੇ ਬਹੁਤ ਸਾਰੇ ਐਪਲੀਕੇਸ਼ਨਸ ਆ, social media ਦੀਆਂ ਬਹੁਤ ਸਾਰੀ ਵੈਬਸਾਈਟਸ ਆ, ਜਿਨ੍ਹਾਂ ਨੂੰ ਆਪਾਂ ਡੇਲੀ ਜ਼ਿੰਦਗੀ ਦੇ ਵਿੱਚ ਯੂਜ਼ ਕਰਦੇ ਆ, ਯੂਟੀਲਾਈਜ਼ ਕਰਦੇ ਆ। ਬਟ ਆਪਾਂ ਕਦੇ ਵੀ ਇਸ ਚੀਜ਼ ਬਾਰੇ ਕਿਸੇ ਨੇ ਸੋਚਿਆ ਨਹੀਂ ਕਿ social media ਨੂੰ ਜਦੋਂ ਆਪਾਂ ਯੂਜ਼ ਕਰਦੇ ਆ, ਚਾਹੇ ਤੁਸੀਂ ਫੇਸਬੁੱਕ ਨੂੰ ਯੂਜ਼ ਕਰ ਰਹੇ ਹੋ, ਚਾਹੇ ਤੁਸੀਂ ਇੰਸਟਾਗ੍ਰਾਮ ਨੂੰ ਯੂਜ਼ ਕਰ ਰਹੇ ਹੋ, ਚਾਹੇ ਤੁਸੀਂ YouTube ਨੂੰ ਯੂਜ਼ ਕਰ ਰਹੇ ਹੋ, ਤੁਸੀਂ ਵੀਡੀਓਜ਼ ਦੇਖ ਰਹੇ ਹੋ, ਚਾਹੇ ਟਵਿੱਟਰ ਯੂਜ਼ ਕਰ ਰਹੇ ਹੋ, ਲਿੰਕਡਇਨ ਯੂਜ਼ ਕਰ ਰਹੇ ਹੋ, ਵਟਐਵਰ ਕੋਈ ਵੀ ਤੁਸੀਂ ਵੈਬਸਾਈਟ ਐਪਲੀਕੇਸ਼ਨ ਯੂਜ਼ ਕਰ ਰਹੇ ਹੋ, ਉਹ ਜਿਹੜੀਆਂ ਵੈਬਸਾਈਟਸ ਜਾਂ ਐਪਲੀਕੇਸ਼ਨਸ ਬਣਾਈਆਂ ਗਈਆਂ, ਉਹ ਉਹਨਾਂ ਨੇ ਪੈਸੇ ਕਮਾਉਣ ਵਾਸਤੇ ਬਣਾਈਆਂ, ਅਰਨਿੰਗ ਕਰਨ ਵਾਸਤੇ ਬਣਾਈਆਂ। ਔਰ ਮੈਕਸਿਮਮ ਜਿਹੜੀ ਗਿਣਤੀ ਹੈਗੀ ਆ social media ਦੇ ਉੱਤੇ ਲੋਕਾਂ ਦੀ, ਪਚਾਨਵੇਂ ਪਰਸੈਂਟ ਜਾਂ ਫਿਰ ਮੈਂ ਨੜਿੰਨਵੇਂ ਪਰਸੈਂਟ ਕਹਿ ਸਕਦਾ, ਉਹ ਉਹ ਲੋਕ ਆ ਜਿਹੜੇ ਆਪਣਾ ਟਾਈਮ ਉੱਥੇ ਦੇ ਰਹੇ ਆ, ਬਟ ਆਪਣਾ ਟੋਟਲੀ ਟਾਈਮ ਆ ਜਿਹੜਾ ਉਹਨੂੰ ਵੇਸਟ ਕਰ ਰਹੇ ਆ, ਬਰਬਾਦ ਕਰ ਰਹੇ ਆ। ਤੁਸੀਂ ਫੇਸਬੁੱਕ ਚਲਾਉਂਦੇ ਹੋ, ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ, ਤੁਸੀਂ YouTube ਚਲਾਉਂਦੇ ਹੋ, ਤੁਸੀਂ ਉੱਥੋਂ ਪੈਸਾ ਨਹੀਂ ਕਮਾ ਰਹੇ, ਬਟ ਬਹੁਤ ਸਾਰੇ ਲੋਕ ਆ ਜਿਹੜੇ ਉੱਥੋਂ ਪੈਸਾ ਕਮਾ ਰਹੇ ਆ, ਤੁਸੀਂ ਆਪਣਾ ਉੱਥੇ ਟਾਈਮ ਦੇ ਰਹੇ ਹੋ। ਦੋਸਤੋ, social media ਅੱਜ ਦੇ ਟਾਈਮ ਦੇ ਵਿੱਚ ਇੱਕ ਐਦਾਂ ਦਾ ਪਲੇਟਫਾਰਮ ਆ ਜਿੱਥੋਂ ਤੁਸੀਂ ਬਹੁਤ ਵਧੀਆ ਅਰਨਿੰਗ ਜਨਰੇਟ ਕਰ ਸਕਦੇ ਆ, ਬਹੁਤ ਵਧੀਆ ਪੈਸਾ ਕਮਾ ਸਕਦੇ ਆ। ਬਟ ਰੋਸ ਦੀ ਗੱਲ ਇਹ ਆ ਕਿ ਸਾਨੂੰ ਕੋਈ ਵੀ ਇਸ ਚੀਜ਼ ਬਾਰੇ ਸਿਖਾਉਣ ਵਾਲਾ ਨਹੀਂ, ਸਾਨੂੰ ਕਾਲਜ ਇਹ ਚੀਜ਼ਾਂ ਨਹੀਂ ਸਿਖਾਉਂਦਾ, ਸਕੂਲ ਇਹ ਚੀਜ਼ਾਂ ਨਹੀਂ ਸਿਖਾਉਂਦਾ, ਸਾਡਾ ਐਜੂਕੇਸ਼ਨ ਸਿਸਟਮ ਸਾਨੂੰ ਇਹ ਚੀਜ਼ਾਂ ਕਦੇ ਵੀ ਨਹੀਂ ਸਿਖਾਉਂਦਾ। ਅਗਰ ਤੁਸੀਂ YouTube ਤੁਹਾਡੇ ਕੋਲ ਹੈ, ਅਗਰ ਤੁਹਾਡੇ ਕੋਲੇ Instagram ਹੈ, ਤੁਹਾਡੇ ਕੋਲੇ Facebook ਹੈ, ਇਹਨਾਂ ਐਪਲੀਕੇਸ਼ਨਸ ਨੂੰ ਯੂਜ਼ ਕਰਕੇ ਤੁਸੀਂ ਪੈਸਾ ਕਿਸ ਤਰੀਕੇ ਨਾਲ ਕਮਾ ਸਕਦੇ ਆ, ਤੁਸੀਂ ਇਨਕਮਸ ਕਿਸ ਤਰੀਕੇ ਨਾਲ ਜਨਰੇਟ ਕਰ ਸਕਦੇ ਆ। ਸੋ ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਸਿੱਖਣਾ ਔਰ ਸਮਝਣਾ, ਵਿਦਆਊਟ ਇਨਵੈਸਟਮੈਂਟ ਤੁਸੀਂ ਆਪਣਾ ਇੱਕ ਇੰਪਾਇਰ ਬਿਲਡ ਕਿਸ ਤਰੀਕੇ ਨਾਲ ਕਰ ਸਕਦੇ ਆ, ਤਾਂ ਮੈਂ ਤੁਹਾਨੂੰ ਇਹ ਚੀਜ਼ਾਂ ਸਿਖਾ ਸਕਦਾ ਆਪਣੇ ਆਨਲਾਈਨ ਵੈਬੀਨਾਰ ਦੇ ਵਿੱਚ। ਔਰ ਅਗਰ ਤੁਸੀਂ ਇਹ ਸਭ ਕੁਝ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਜਾ ਕੇ ਜਿਹੜਾ ਮੇਰਾ ਕੰਟੈਕਟ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ, ਕੰਟੈਕਟ ਦੇ ਉੱਪਰ ਮੈਨੂੰ ਤੁਸੀਂ WhatsApp ਦੇ ਉੱਪਰ ਮੈਸੇਜ ਕਰੋ। ਮੈਂ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਇਹ ਸਾਰੇ ਚੀਜ਼ਾਂ ਸਿਖਾਊਂਗਾ, ਬਿਲਕੁਲ ਫ੍ਰੀ ਆਫ ਕਾਸਟ, ਕਿ ਤੁਸੀਂ YouTube ਦੇ ਥਰੂ, ਤੁਸੀਂ Instagram ਦੇ ਥਰੂ, ਤੁਸੀਂ Facebook ਦੇ ਥਰੂ ਕਿਸ ਤਰੀਕੇ ਨਾਲ ਇਨਕਮ ਨੂੰ ਜਨਰੇਟ ਕਰ ਸਕਦੇ ਆ, ਕਿਸ ਤਰੀਕੇ ਦੇ ਨਾਲ ਪੈਸਾ ਕਮਾ ਸਕਦੇ ਆ। ਦੋਸਤੋ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ। ਬਹੁਤ ਸਾਰੇ ਲੋਕ ਇਦਾਂ ਦੇ ਆ ਜਿਹੜੇ social media ਦੇ ਥਰੂ ਕਰੋੜਾਂ ਰੁਪਈਆ ਵੀ ਮਹੀਨੇ ਦਾ ਕਮਾ ਰਹੇ ਆ, ਠੀਕ ਆ। ਸੋ ਆਪਣੇ ਇੱਕ ਹੀ ਇਨਕਮ ਸੋਰਸ ਦੇ ਉੱਤੇ ਡਿਪੈਂਡ ਨਾ ਰਹੋ। ਮੈਂ ਕਹਿੰਦਾ ਕਿ ਤੁਸੀਂ ਜੋ ਵੀ ਕਰ ਰਹੇ ਹੋ ਨਾ ਡੇਲੀ ਬੇਸਿਸ ਦੇ ਉੱਤੇ, ਤੁਸੀਂ ਇੰਸਟਾਗ੍ਰਾਮ ਪੋਸਟ ਕਰ ਰਹੇ ਹੋ, ਤੁਸੀਂ ਫੇਸਬੁੱਕ ਚਲਾ ਰਹੇ ਹੋ, ਤੁਸੀਂ YouTube ਚਲਾ ਰਹੇ ਹੋ, ਬਈ ਤੁਸੀਂ ਤਾਂ ਉੱਥੇ ਆਪਣਾ ਟਾਈਮ ਦੇ ਰਹੇ ਹੋ, ਲੋਕਾਂ ਦੀਆਂ ਵੀਡੀਓਜ਼ ਦੇਖ ਰਹੇ ਹੋ, ਬਟ ਜਿਨ੍ਹਾਂ ਲੋਕਾਂ ਦੀਆਂ ਤੁਸੀਂ ਵੀਡੀਓਜ਼ ਦੇਖਦੇ ਹੋ, ਜਿਨ੍ਹਾਂ ਲੋਕਾਂ ਦੀਆਂ ਤੁਸੀਂ ਪੋਸਟਾਂ ਦੇਖਦੇ ਹੋ, ਉਹ ਲੋਕ ਤਾਂ ਪੈਸਾ ਕਮਾ ਰਹੇ ਆ ਨਾ। ਆਪਾਂ ਉਹਨਾਂ ਲੋਕਾਂ ਨੂੰ ਅਮੀਰ ਬਣਾਈ ਜਾਂਦੇ ਆ, ਹੋਰ ਲੋਕਾਂ ਨੂੰ ਅਮੀਰ ਬਣਾਉਣ ਦੇ ਵਿੱਚ ਆਪਾਂ ਹੈਲਪ ਕਰ ਰਹੇ ਹਾਂ, ਕਿਉਂ ਨਾ ਆਪਾਂ ਖੁਦ ਕਮਾਉਣਾ ਸ਼ੁਰੂ ਕਰੀਏ? ਔਰ ਅਗਰ ਇੱਕ ਆਮ ਇਨਸਾਨ ਇਹਨਾਂ ਚੀਜ਼ਾਂ ਨੂੰ ਸਮਝ ਲੈਂਦਾ ਨਾ, ਤਾਂ ਉਹ ਗਰੀਬੀ ਰੇਖਾ ਚੋਂ ਬਾਹਰ ਨਿਕਲ ਸਕਦਾ। ਸੋ ਮੇਰਾ ਇੱਕੋ ਹੀ ਮੋਟਿਵ ਹੈ ਇਸ ਵੀਡੀਓ ਨੂੰ ਬਣਾਉਣ ਦਾ ਕਿ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਇਸ ਚੀਜ਼ ਦਾ ਲਾਭ ਉਠਾਉਣ, ਫਾਇਦਾ ਉਠਾਉਣ ਔਰ ਮੈਨੂੰ ਮੈਸੇਜ ਕਰਨ, ਮੈਸੇਜ ਕਰਕੇ ਮੈਨੂੰ ਦੱਸਣ ਕਿ ਉਹ ਸਿੱਖਣਾ ਚਾਹੁੰਦੇ ਆ। ਮੈਂ ਤਿੰਨ ਦਿਨ ਦੀ ਵਰਕਸ਼ਾਪ ਕਰਦਾ, ਤਿੰਨ ਦਿਨ ਦੀ ਮੀਟਿੰਗ ਕਰਦਾ, ਉਹਦੇ ਵਿੱਚ ਪ੍ਰੋਪਰਲੀ ਤੁਹਾਨੂੰ ਮੈਂ ਸਿਖਾਊਂਗਾ ਕਿ ਕਿਵੇਂ social media ਨੂੰ ਯੂਜ਼ ਕਰਕੇ ਤੁਸੀਂ ਪੈਸਾ ਕਮਾ ਸਕਦੇ ਹੋ, ਕੋਈ ਵੀ ਇਨਵੈਸਟਮੈਂਟ ਨਹੀਂ ਕਰਨਾ, ਰਾਈਟ? ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਦੇ ਨਾਲ, ਆਪਣੇ ਫੈਮਿਲੀ ਮੈਂਬਰਸ ਦੇ ਨਾਲ, ਤਾਂ ਕਿ ਮੈਂ ਤੁਹਾਨੂੰ ਹੈਲਪ ਕਰ ਰਿਹਾ, ਮੈਂ ਤੁਹਾਨੂੰ ਸਿਖਾ ਰਿਹਾ, ਤੁਸੀਂ ਵੀ ਮੇਰੀ ਹੈਲਪ ਕਰ ਦੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਿਊ ਆਉਣ, ਵੱਧ ਤੋਂ ਵੱਧ ਸਬਸਕ੍ਰਾਈਬ ਹੋਣਾ। ਅਗਰ ਤੁਸੀਂ ਵੀ ਨਵੇਂ ਹੋ ਤਾਂ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you so much, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।